ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਹਰਿਆਣੇ ਦਾ ਮੁੱਖ ਮੰਤਰੀ ਇਹ ਖੇੜ ਖੇਤੀਬਾੜੀ ਮੰਤਰੀ ਹਿੰਦੁਸਤਾਨ ਚਾਹਾਨ ਸਾਹਿਬ ਅਸੀਂ ਉਹਨਾਂ ਨੂੰ ਇਹ ਸੰਕੇਤ ਦੇ ਰਿਹਾ ਕਿ ਸਾਡਾ ਕੌਮੀ ਜਰਨੈਲ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੇ ਉਹਦਾ ਨੁਕਸਾਨ ਹੁੰਦਾ ਉਹ ਰੱਬ ਨੂੰ ਪਿਆਰਾ ਹੁੰਦਾ ਆ ਤੁਹਾਡੇ ਤੇ ਕਸਲ ਦਾ ਪਰਚਾ ਦਰਜ ਕਰਾਉਣ ਦੇ ਲਈ ਅਸੀਂ ਲੜਾਈ ਲੜਾਂਗੇ ਅੱਜ ਤਾਂ ਅਸੀਂ ਪੁੱਤਲੇ ਫੂਕ ਰਹੇ ਆਂ ਕੱਲ ਨੂੰ ਹਾਲਾਤ ਇਹ ਨਾ ਹੁਣ ਜਿਵੇਂ ਤੁਸੀਂ ਸਾਡੇ ਤੋਂ ਦਿੱਲੀ ਖੋਹਦੇ ਫਿਰਦੇ ਹੋ ਤੁਸੀਂ ਇੱਕ ਸਾਲ ਤੋਂ ਪੱਕਾ ਹੀ ਬੰਦ ਕਰਤਾ ਸ਼ੰਭੂ ਬੈਰੀਅਰ ਬੰਦ ਕਰਤਾ ਖਨੌਰੀ ਬੰਦ ਕਰਤਾ ਤੁਸੀਂ ਇਹ ਦੇ ਦੱਸਣਾ ਚਾਹੁੰਦੇ ਹੋ ਇਹ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਪਾਕਿਸਤਾਨ ਨਾਲ ਵਰਤਮਤਾ ਵਾਂ ਰੱਖ ਲੋ ਹਿੰਦੁਸਤਾਨ ਨਾਲ ਨਹੀਂ ਰੱਖਣਾ ਅਸੀਂ ਚਾਹੁੰਦੇ ਆ ਕਿ ਇਸ ਦੇਸ਼ ਲਈ ਹਿੰਦੁਸਤਾਨ ਲਈ ਅਸੀਂ 95 5 ਪਰਸੈਂਟ ਕੁਰਬਾਨੀਆਂ ਕੀਤੀਆਂ ਨੇ ਜਦੋਂ ਤੁਸੀਂ ਠੂਠਾ ਫੜ ਕੇ ਅਮਰੀਕਾ ਤੋਂ ਕਣਕ ਮੰਗਾਉਂਦੇ ਸੀ ਉਦੋਂ ਕਿਸਾਨ ਨੇ ਆਪਣੀ ਜ਼ਮੀਨ ਖਰਾਬ ਕਰ ਲਈ ਪਾਣੀ ਖਰਾਬ ਕਰ ਲਿਆ ਪਰ ਤੁਹਾਡੇ ਢੰਡਾਰ ਪੜ ਕੇ ਤੁਹਾਡੇ ਮੂੰਹ ਥਾਈ ਕੱਢਣ ਵਾਲੇ ਕਰਦੇ ਜਦੋਂ ਤੁਸੀਂ ਹੱਥ ਖੜੇ ਕਰ ਗਏ ਵੀ ਹੋਰ ਅਨਾਜ ਨਹੀਂ ਚਾਹੀਦਾ ਉਦੋਂ ਕਿਸਾਨ ਪਿੱਛੇ ਹਟਿਆ ਮੈਂ ਇਸ ਕਰਕੇ ਪ੍ਰਧਾਨ ਮੰਤਰੀ ਜੀ ਜੇ ਢੱਲੇਵਾਲ ਦੀ ਜਾਨ ਜਾਂਦੀ ਹੈ ਜੇ ਹਾਲਾਤ ਖਰਾਬ ਹੁੰਦੇ ਨੇ ਕਿਸੇ ਵੀ ਸਟੇਟ ਦੇ ਹੁੰਦੇ ਨੇ ਉਹਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ ਉਦੋਂ ਬਿਹਤਰ ਹੈ ਕਿ ਗੱਲਬਾਤ ਰਾਹੀਂ ਬਸਰਾ ਹੱਲ ਕਰੋ ਜਿਹੜੇ ਤਿੰਨ ਕਾਲੇ ਕਾਨੂੰਨ ਤੁਸੀਂ ਬਾਸਲੈਂਡ ਤੋਂ ਬਾਅਦ ਵਾਅਦਾ ਕੀਤਾ ਸੀ ਕਿ ਅਸੀਂ ਕਿਸਾਨਾਂ ਨੂੰ ਹਸ ਹਾਲ ਬਣਾਵਾਂਗੇ ਉਹ ਖਸਾਲੀ ਗਈ ਕਿੱਥੇ ਤੁਸੀਂ ਤਾਂ ਬਿਰਲੇ ਟਾਡੇ ਡਾਨੀਆਂ ਬਾਨੀਆਂ ਨੂੰ ਤਾਂ ਖਸਬਾਲ ਖਸਾਲ ਬਣਾਉਣ ਲੱਗੇ ਸਾਡੇ ਸਾਡੇ ਤੁਸੀਂ ਕਾਰੋਬਾਰੇ ਫੇਲ ਕਰਤੇ ਬੇੜਾ ਕਰਖ ਕਰਤਾ ਇਹ ਸਣੀ ਜ਼ਿੰਮੇਵਾਰੀ 120B ਦਾ ਪਰਚਾ ਦਰਜ ਕਰਨਾ ਚਾਹੀਦਾ ਸਾਡੀ ਪੰਜਾਬ ਦੀ ਸਰਕਾਰ ਤੇ ਇਹ ਜਿੱਪ ਉੱਪਰ ਬੈਠੀ ਆ ਮੁੱਖ ਮੰਤਰੀ ਭਗਵਤ ਸਿੰਘ ਮਾਨ ਇੱਕ ਬੰਨੇ ਤਾਂ ਕਹਿੰਦੇ ਸੀ ਕਿ ਅਸੀਂ ਤਾਂ ਸੰਘਰਸ਼ ਤੋਂ ਨਿਕਲੀ ਹੋਈਆਂ ਝਾੜੂ ਵਾਲੀ ਪਾਰਟੀ ਸੰਘਰਸ਼ ਤੋਂ ਨਿਕਰ ਆਏ ਨੂੰ ਅੱਜ ਨਹੀਂ ਦਿੰਦਾ ਵੀ ਹਰ ਮੋੜ ਤੇ ਧਰਨਾ ਹਰ ਮੋੜ ਤੇ ਸੰਘਰਸ਼ ਲੋਡੀ ਪੁਲਿਸ ਕੁੱਟਾਂ ਡਾਂਕਾਂ ਨਾਲ ਸਾਡੇ ਤੇ ਅਤਿਆਚਾਰ ਹੋ ਰਿਹਾ ਹਰਿਆਣੇ ਵਾਲੇ ਛੱਡ ਤੇ ਗੋੜੀਆਂ ਮਾਰ ਰਹੇ ਨੇ ਤੇ ਜੇ ਸਾਡਾ ਮੁੱਖ ਮੰਤਰੀ ਆਪਣੀ ਕੈਬਨਿਟ ਲੈ ਕੇ ਮੂਹਰੇ ਲਾ ਕੇ ਚਾਹੇ ਖਨੌਰੀ ਰਾਹੀ ਚਾਹੇ ਇੱਧਰ ਸੰਭੂ ਰਾਹੀ ਅੱਗੇ ਲੱਗਣ ਅਸੀਂ ਪਿੱਛੇ ਜਾਵਾਂਗੇ ਸਤਨਾਮ ਦਾ ਜਾਪ ਕਰਦੇ ਹੋਏ ਦਿੱਲੀ ਸਾਤੋਂ ਕਿੱਥੇ ਦੂਰ ਹੈ ਅਸੀਂ ਲੈ ਜਾਵਾਂਗੇ ਜੇ ਸਾਡੇ ਤੇ ਕੁੱਟ ਪੈ ਰਹੀ ਆ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਭਗਵਾਨ ਜੀ ਥੋੜੇ ਚੁੱਪ ਕਰ ਸਾਡੇ ਤੇ ਕੁੱਟ ਪੈ ਰਹੀ ਆ ਚੁੱਪ ਤੋੜੋ ਅੱਗੇ ਲੱਗੋ ਨਾ ਕਿ ਆਪਾਂ ਦਿੱਲੀ ਸਰ ਕਰਕੇ ਆਈਏ ਵਾਹਿਗੁਰੂ ਜੀ ਦਾ ਖਾਲਸਾ ਜੀ